ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਤੇ ਪੰਥਕ ਤੇ ਪੰਥ ਦੇ ਮਾਲਕ ਕੌਣ ਨੇ ਅੱਜ ਕੱਲ੍ਹ? ਤੇ ਜੇ ਤੁਸੀਂ ਚੰਗੀ ਤਰ੍ਹਾਂ ਪਤਾ ਕਰਨਾ ਹੋਵੇ ਨਾ, ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉੱਥੇ ਜਾ ਕੇ ਥੋੜ੍ਹਾ ਜਿਹਾ ਧਿਆਨ ਮਾਰੋ। ਅੱਛਾ, ਮੈਂ ਜਿਹੜੀ ਹੁਣ ਗੱਲ ਕਰਨ ਲੱਗਾ, ਮੀਡੀਆ ਦੇ ਸਾਹਮਣੇ ਚਾਰ ਕੁ ਬੰਦੇ ਖੜ੍ਹੇ ਆ। ਇੱਕ ਤਾਂ ਸੰਦੀਪ ਸਨੀ ਦਾ ਭਰਾ ਜਿਹੜਾ ਕੈਂਡੀਡੇਟ ਹੈ ਤਰਨ ਤਾਰਨ ਜਿਮਨੀ ਚੋਣ ਦਾ, ਮਨਦੀਪ ਸਿੰਘ, ਤੇ ਉਹਦੇ ਨਾਲ ਹੀ ਖੜ੍ਹਾ ਹੈ ਸੇਮਾ ਭਾਪਾ, ਮੂਤਪਾਲ ਦਾ ਪਿਓ, ਤੇ ਨਾਲ ਹੀ ਸਿਮਰਨਜੀਤ ਮਾਨ ਦਾ ਬੇਟਾ ਖੜ੍ਹਾ ਹੈ। ਅੱਛਾ, ਦੋ ਬੁਲਾਰੇ ਖੜ੍ਹੇ ਨੇ ਉੱਥੇ, ਜਿਹਦੇ ਹੁਣ ਜੁੱਤੀਆਂ ਪੈ ਰਹੀਆਂ ਨੇ ਚੰਗੀ ਤਰ੍ਹਾਂ। ਅੱਛਾ, ਸਵਾਲ ਕੀ ਪੁੱਛੇ? ਲੈ ਲੈ ਭੁੱਲ ਚੱਲਿਆ ਸੀ, ਇੱਕ ਉਹ ਜਿਹੜਾ ਭੁੱਕੀ ਦਾ ਕਾਰਡ ਵੱਧ ਲਾ ਲੈਂਦਾ ਐਮਪੀ ਫਰੀਦਕੋਟ ਵਾਲਾ, ਉਹ ਵੀ ਪਿੱਛੇ ਖੜ੍ਹਾ ਹੈ। ਤੇ ਸਵਾਲ ਪੱਤਰਕਾਰ ਕਰਦੇ ਨੇ ਕਿ ਮਨਦੀਪ ਜੀ, ਤੁਸੀਂ ਕਿਹੜੀ ਪਾਰਟੀ ਵੱਲੋਂ ਕੈਂਡੀਡੇਟ ਹੋ? ਉਹ ਕਹਿੰਦਾ ਜੀ ਮੈਂ ਪੂਰੇ ਪੰਥ ਵੱਲੋਂ। ਤੇ ਸਰਬਜੀਤ ਨੂੰ ਸਵਾਲ ਕੀਤਾ ਐਮਪੀ ਨੂੰ, ਉਹ ਕਹਿੰਦੇ ਜੀ ਤੁਸੀਂ ਤਾਂ ਕਹਿੰਦੇ ਸਾਡੀ ਪਾਰਟੀ ਵੱਲੋਂ ਹੈ, ਉਹ ਤਾਂ ਕਹਿੰਦੇ ਪੰਥ ਵੱਲੋਂ ਹੈ। ਨਹੀਂ ਜੀ, ਨਹੀਂ ਜੀ, ਉਹ ਪਾਰਟੀ ਤਾਂ ਸਾਡੀ ਹੈ, ਅਸੀਂ ਪੂਰੇ ਪੰਥ ਨੂੰ, ਅਸੀਂ ਸਾਰਿਆਂ ਨੂੰ ਸੱਦਾ ਦਿੰਨੇ ਆ। ਤੇ ਪੱਤਰਕਾਰ ਕਹਿੰਦੇ ਕਾਂਗਰਸ ਨੂੰ ਵੀ ਦਿੰਦੇ ਹੋ? ਨਹੀਂ ਨਹੀਂ ਜੀ, ਅਸੀਂ ਕਾਂਗਰਸ ਨੂੰ ਨਹੀਂ, ਉਹ ਤਾਂ ਪਤਾ ਹੀ ਹੈ ਜੀ, ਅਸੀਂ ਤਾਂ ਪੰਥ ਨੂੰ ਸੱਦਾ ਦਿੰਨੇ ਆ। ਫਿਰ ਉਹ ਕਹਿੰਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਆ? ਨਹੀਂ ਨਹੀਂ ਜੀ, ਉਹ ਵੀ ਨਹੀਂ, ਅਸੀਂ ਤਾਂ ਹੋਰਾਂ ਨੂੰ ਦਿੰਨੇ ਆ ਸੱਦਾ ਜੀ, ਹੋਰਾਂ ਨੂੰ। ਕਿਹੜੇ ਕਿਹੜੇ ਪੰਥਕ ਨੇ? ਤੇ ਨਾਲ ਹੀ ਸੇਮਾ ਭਾਪਾ ਖੜ੍ਹਾ, ਉਹਨੂੰ ਪੁੱਛਿਆ ਟਿਕਟ ਕਿਹੜੀ ਪਾਰਟੀ ਵੱਲੋਂ ਹੈ? ਉਹ ਕਹਿੰਦਾ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ। ਤੇ ਜਦੋਂ ਸਨੀ ਤੋਂ ਪੁੱਛਿਆ, ਸਨੀ ਦੇ ਭਰਾ ਤੋਂ ਦੁਬਾਰੇ ਪੁੱਛਿਆ, ਉਹ ਕਹਿੰਦਾ ਜੀ ਮੈਂ ਪੰਥ ਵੱਲੋਂ। ਅੱਛਾ, ਇੱਕ ਹੋਰ ਭਾਂਡਾ ਭੰਨਤਾ ਉਹਨੇ ਉੱਥੇ ਖੜ੍ਹੇ ਖੜ੍ਹੇ ਨੇ। ਉਹ ਕਹਿੰਦੇ ਤੁਸੀਂ ਖਾਲਿਸਤਾਨ ਦੀ ਗੱਲ ਕਰੀ ਸੀ। ਉਹ ਕਹਿੰਦਾ ਜੀ ਮੈਂ ਕਦੋਂ ਖਾਲਿਸਤਾਨ ਦੀ ਗੱਲ ਕਰੀ ਹੈ? ਮੈਂ ਕਦੋਂ ਖਾਲਿਸਤਾਨ ਦੀ ਗੱਲ ਕਰੀ ਹੈ?
ਮੈਂ ਤਾਂ ਜਿਹੜੀ ਕਹਿੰਦਾ ਦੁਕਾਨ ਸ਼੍ਰੋਮਣੀ ਕਮੇਟੀ ਤੋਂ ਕਿਰਾਏ ਤੇ ਲਈ ਹੋਈ ਹੈ। ਅੱਛਾ, ਉਹਦਾ ਬਿਜ਼ਨਸਮੈਨ ਆ, ਉਹ ਵਪਾਰੀ ਆ ਕਹਿੰਦਾ ਮੈਂ। ਤੇ ਉੱਥੇ ਕਹਿੰਦਾ 70-80 ਦੁਕਾਨਾਂ ਹਿੰਦੂਆਂ ਦੀਆਂ ਨੇ, ਚਾਰ ਪੰਜ ਸਾਡੀਆਂ ਨੇ, ਤਾਂ ਇਕੱਠੇ ਰੋਟੀ ਪਾਣੀ ਖਾਂਦੇ ਆ ਕਹਿੰਦਾ। ਇਹਨੂੰ ਹਰਾਮਖੋਰਾਂ ਨੂੰ ਪੁੱਛੋ ਵੀ ਜਿਨ੍ਹਾਂ ਦਾ ਤੁਸੀਂ ਬੰਦਾ ਮਾਰਿਆ ਸੰਧੀਰ ਸੂਰੀ, ਉਹ ਤਾਂ ਹਿੰਦੂ ਹੈ, ਫਿਰ ਬੰਦਾ ਕਿਉਂ ਮਾਰਤਾ ਤੁਸੀਂ? ਮਤਲਬ ਵੋਟਾਂ ਲੈਣ ਵੇਲੇ ਹੁਣ ਅਸੀਂ ਇਕੱਠੇ ਆ, ਉਦਾਂ ਇਹ ਬੰਦੇ ਹਿੰਦੂ ਤੇ ਸਿੱਖਾਂ ਵਿੱਚ ਬਹੁਤ ਵੱਡਾ ਪਾੜਾ ਪਾ ਰਹੇ ਨੇ, ਨਫ਼ਰਤ ਫੈਲਾ ਰਹੇ ਨੇ। ਹੁਣ ਨਾ ਇੱਕ ਗੱਲ ਹੋਰ ਕਹਿਣੀ ਹੈ, ਜਿਹੜੇ ਨੇ ਬੁਲਾਰੇ ਬਲੂਰੇ ਨੇ ਨਾ, ਇਹ ਚੀਕਾਂ ਮਾਰਨਗੇ। ਚੀਕਾਂ ਤਾਂ ਖੈਰ ਆਪ ਵੀ ਮਾਰਦੇ ਨੇ, ਜਵਾਬ ਮੈਨੂੰ ਦੇ ਨਹੀਂ ਸਕਦੇ ਕਿਉਂਕਿ ਪਤਾ ਹੁੰਦਾ ਵੀ ਜੇ ਅਸੀਂ ਬੂਟਾ ਸਿੰਘ ਦੀ ਗੱਲ ਦਾ ਜਵਾਬ ਦਿੱਤਾ ਫਿਰ ਇਹ ਹੀਰੋ ਬਣ ਜਾਊਗਾ। ਇਹਨਾਂ ਦੇ ਦਿਮਾਗ ਵਿੱਚ ਇਦਾਂ ਚੱਲਦਾ ਹੁੰਦਾ, ਸਾਨੂੰ ਹੀਰੋ ਬਣਨ ਦੀ ਲੋੜ ਨਹੀਂ ਜੀ, ਨਾ ਹੀਰੋ ਬਣਨਾ ਚਾਹੁੰਦੇ ਹਾਂ। ਹੀਰੋ ਤੁਸੀਂ ਬਣੋ। ਤੁਹਾਡੇ ਜਿਹੜੇ ਪਹਿਲਾਂ ਹੀਰੋ ਬਣੇ ਨੇ ਉਹਨਾਂ ਨੇ ਕੀ ਸਵਾਰਤਾ ਖਡੂਰ ਸਾਹਿਬ ਦਾ, ਕੀ ਸਵਾਰਤਾ ਫਰੀਦਕੋਟ ਦਾ। ਸਾਨੂੰ ਹੀਰੋ ਬਣਨ ਦੀ ਲੋੜ ਨਹੀਂ। ਅਸੀਂ ਤਾਂ ਜਵਾਬ ਵੀ ਜਿਹੜੇ ਚਾਹੁੰਦੇ ਆ ਨਾ, ਉਹ ਲੋਕਾਂ ਲਈ ਚਾਹੁੰਦੇ ਆ, ਸਾਨੂੰ ਕਿਸੇ ਦੇ ਜਵਾਬ ਦੀ ਲੋੜ ਨਹੀਂ। ਅਸੀਂ ਤੁਹਾਨੂੰ ਸਵਾਲ ਵੀ ਨਹੀਂ ਕਰਦੇ। ਅਸੀਂ ਤਾਂ ਚੈਨਲ ਹੈ ਛੋਟਾ ਜਿਹਾ, ਇੱਕ ਪੇਜ ਬਣਿਆ ਹੋਇਆ, ਉੱਥੇ ਵੀਡੀਓ ਪਾ ਦਿੰਦੇ ਆ। ਜਿਵੇਂ ਛੁਰਲੀ ਪਹਿਲਾਂ ਬੋਤਲ ਵਿੱਚ ਟੰਗ ਕੇ ਚਲਾਉਂਦੇ ਸੀ ਥੱਲੇ ਅੱਗ ਲਾ ਕੇ, ਤੇ ਜੇ ਗਲਤ ਗੁਲਤ ਚੱਲ ਜੇ ਨਹੀਂ ਪਤਾ ਕਿੱਥੇ ਜਾ ਵੜੇ, ਇਹ ਸਭ ਨੂੰ ਪਤਾ ਹੀ ਹੈ। ਉਦਾਂ ਦਾ ਕੰਮ ਕਰਨਾ ਹੁੰਦਾ ਸੀ ਤਾਂ ਤੁਹਾਨੂੰ ਮਚਾਉਣਾ ਹੁੰਦਾ, ਸਾੜਨਾ ਹੁੰਦਾ, ਚੀਕਾਂ ਮਾਰੋ ਰਾਤ ਨੂੰ ਉੱਠ ਉੱਠ ਕੇ, ਸਾਡਾ ਤਾਂ ਕੰਮ ਇਹ ਹੈ। ਅੱਛਾ, ਹੁਣ ਜਿਹੜੀ ਗੱਲ ਕਹਿਣੀ ਆ ਨਾ, ਚੀਕਾਂ ਕਿਉਂ ਮਾਰਨਗੇ? ਇਹਨਾਂ ਚਾਰ ਬੰਦਿਆਂ ਨੂੰ ਇਕੱਠੇ ਬਹਾ ਲਓ। ਇੱਕ ਤਾਂ ਜਿਹੜਾ ਬੁੱਢਾ ਸਿਮਰਨਜੀਤ ਮਾਨ ਹੈ, ਪਤਾ ਨਹੀਂ ਕਦੋਂ ਰਾਮ ਨਾਮ ਸੱਤ ਹੋ ਜੇ ਉਹਦਾ, ਉਹਨੂੰ ਬਹਾ ਲਓ ਇੱਕ ਤਾਂ। ਉਹਨੂੰ ਪੁੱਛਿਓ ਵੀ ਖਾਲਿਸਤਾਨ ਚਾਹੀਦਾ? ਉਹ ਕਹੂਗਾ ਹਾਂ ਚਾਹੀਦਾ। ਤੇ ਨਾਲ ਸਰਬਜੀਤ ਨੂੰ ਬਹਾ ਲਿਓ, ਉਹਨੂੰ ਪੁੱਛਿਓ ਵੀ ਖਾਲਿਸਤਾਨ ਚਾਹੀਦਾ? ਜੇ ਨਾ ਜੁੱਤਮ ਜੁੱਤੀ ਹੋ ਗਈ ਉੱਥੇ ਤੁਸੀਂ ਮੈਨੂੰ ਕਹਿ ਦਿਓ। ਤੇ ਨਾਲ ਹੀ ਜਿਹੜਾ ਹੁਣ ਬੈਠਾ ਖੜਾ ਹੋਇਆ ਜਿਹੜਾ, ਕੀ ਆ ਉਹਦਾ ਨਾਂ, ਮਨਦੀਪ ਸਨੀ ਦਾ ਭਰਾ, ਉਹਨੂੰ ਬਹਾ ਲਿਓ। ਅੱਛਾ, ਨਾਲ ਹੀ ਅੰਮ੍ਰਿਤਪਾਲ ਦੀ ਮਾਂ ਨੂੰ ਬਹਾ ਲਿਓ ਤੇ ਭਾਪੇ ਨੂੰ ਬਹਾ ਲਿਓ। ਫਿਰ ਪੁੱਛਿਓ ਵੀ ਖਾਲਿਸਤਾਨ ਕਿਹਨੂੰ ਚਾਹੀਦਾ, ਫਿਰ ਦੱਸਣਗੇ। ਉੱਥੇ ਬੰਦੇ ਰੱਖਿਓ 20-30 ਛਡਾਉਣ ਵਾਲੇ ਇਹਨਾਂ ਨੂੰ। ਜੇ ਇੱਕ ਦੂਜੇ ਜੁੰਡੇ ਨਾ ਪੱਟੇ ਇਹਨਾਂ ਨੇ ਤਾਂ ਮੈਨੂੰ ਬੂਟਾ ਸਿੰਘ ਨਾ ਕਿਹੋ। ਪੱਟਣੇ ਨੇ ਇੱਕ ਦੂਜੇ ਜੁੰਡੇ।
ਇਹ ਕਹਿੰਦਾ ਨਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅੱਛਾ ਦੇਖੋ ਤੁਸੀਂ, ਇਹਨਾਂ ਨੇ ਤਾਂ ਉਹਨੂੰ ਹੀਰੋ ਯੋਧਾ ਬਣਾ ਕੇ ਪੇਸ਼ ਕੀਤਾ ਸਨੀ ਨੂੰ। ਹੁਣ ਉਹਦਾ ਭਰਾ, ਉਹਨੂੰ ਲਾਲਚ ਹੈ ਵੀ ਜੇ ਮੈਂ ਜਿੱਤ ਜਾਂ, ਜੇ ਗੱਲ ਬਣ ਜੇ, ਪੈਨਸ਼ਨ ਲੱਗ ਜੂ ਤੇ ਸਾਲ ਕੁ ਤਨਖਾਹ ਉਹ ਵਧੀਆ। ਉਹਨੂੰ ਇਹ ਲਾਲਚ ਹੈ। ਹੁਣ ਉਹ ਕਰੀ ਜਾਂਦਾ, ਅਸੀਂ ਤਾਂ ਹਿੰਦੂਆਂ ਦੇ ਨਾਲ ਇਕੱਠੇ ਰਹਿੰਦੇ ਹਾਂ, ਰੋਟੀ ਪਾਣੀ ਇਕੱਠਾ ਸਾਡਾ, ਉਹ ਇਹ ਕਹੀ ਜਾਂਦਾ। ਅੱਛਾ, ਉਹਨੇ ਨਾਲ ਹੀ ਪੈਂਤੜਾ ਬਦਲ ਲਿਆ, ਕਹਿੰਦਾ ਅਸੀਂ ਤਾਂ ਸਿੱਖ ਰਾਜ ਚਾਹੁੰਦੇ ਹਾਂ। ਨਾਲ ਹੀ ਇਹ ਕਹੀ ਜਾਂਦਾ, ਜੋ 1800 ਤੁਸੀਂ 49 ਦੀ ਗੱਲ ਕਰੋਗੇ ਨਾ, ਉਦੋਂ ਇਹ ਸ਼ਬਦ ਸਿੱਖ ਰਾਜ ਸੀ। ਇਹਨਾਂ ਹਰਾਮਖੋਰਾਂ ਨੇ ਬਦਲ ਕੇ ਕੀ ਰੱਖਤਾ? ਖਾਲਿਸਤਾਨ। ਹੁਣ ਇਹ ਇਦਾਂ ਦੀਆਂ ਕਰਤੂਤਾਂ ਇਹ ਮੀਡੀਆ ਸਾਹਮਣੇ ਕਰ ਰਹੇ ਨੇ। ਜੇ ਕੋਈ ਪੱਤਰਕਾਰ ਸਵਾਲ ਕਰੇ ਤਾਂ ਉਹਦੇ ਖਿਲਾਫ ਬੋਲਦੇ ਨੇ, ਉਹਨੂੰ ਗਾਲਾਂ ਕੱਢਦੇ ਨੇ। ਮੈਨੂੰ ਕਈਆਂ ਨੇ ਫੇਕ ਆਈਡੀ ਤੋਂ ਗਾਲਾਂ ਕੱਢੀਆਂ ਹੋਈਆਂ ਅੱਜ ਕਮੈਂਟਾਂ ਦੇ ਵਿੱਚ, ਫੋਨ ਵੀ ਕੀਤੇ ਹੋਏ। ਸਾਨੂੰ ਨਹੀਂ ਪਰਵਾਹ ਹੈਗੀ ਜੀ। ਤੁਹਾਡੇ ਘਰਾਂ ਦੇ ਵਿੱਚ ਮੈਂ ਦੇਖਿਆ, ਖਾਸ ਕਰਕੇ ਦੁਆਬੇ ਤੇ ਮਾਝੇ ਵਿੱਚ ਵੱਡੀਆਂ ਵੱਡੀਆਂ ਚੌੜੀਆਂ ਚੌੜੀਆਂ ਕੰਧਾਂ ਕੱਢੀਆਂ ਹੋਈਆਂ ਨੇ, ਤੇ ਉਹਨਾਂ ਕੰਧਾਂ ਦੇ ਨਾਲ ਜਿਹੜੇ ਸੁੰਨੇ ਪਸ਼ੂ ਨਹੀਂ ਹੁੰਦੇ ਅਵਾਰਾ, ਦਿਨੇ ਉਹ ਪੈਲੀਆਂ ਵਿੱਚ ਚਰਦੇ ਹੁੰਦੇ, ਰਾਤ ਨੂੰ ਕੰਧਾਂ ਦੇ ਨਾਲ ਜਾਣੀ ਕਿ ਖੁਰਕ ਵੀ ਕਰਦੇ ਹੁੰਦੇ ਆ, ਕੰਧਾਂ ਦੇ ਨਾਲ ਢੂਈਆਂ ਘਸਾਈ ਜਾਣਗੇ। ਉਦਾਂ ਤੁਸੀਂ ਕਰ ਲਿਆ ਕਰੋ, ਜਦੋਂ ਮੇਰੀ ਗੱਲ ਸੁਣਨੀ ਹੁੰਦੀ ਹੈ ਕੰਧ ਟੱਕਰ ਮਾਰਿਆ ਕਰੋ ਜਾਂ ਢੂਹੀ ਘਸਾ ਕੇ ਖੁਰਕ ਕਰ ਲਿਆ ਕਰੋ, ਮਾੜੀ ਜਿਹੀ ਸ਼ਾਂਤੀ ਆ ਜਾਂਦੀ ਤੁਹਾਨੂੰ। ਜਵਾਬ ਤਾਂ ਤੁਹਾਡੇ ਕੋਲ ਹੁੰਦਾ ਨਹੀਂ। ਸਾਨੂੰ ਕਿਸੇ ਦੀਆਂ ਗਾਲਾਂ ਦੀ, ਧਮਕੀਆਂ ਦੀ ਕੋਈ ਪਰਵਾਹ ਨਹੀਂ। ਜੋ ਤੁਹਾਡੀ ਜ਼ੁਬਾਨ ਤੇ ਆਉਂਦਾ ਉਹ ਬੋਲੋ, ਅਸੀਂ ਨਹੀਂ ਸੁਣਨਾ, ਪੂਰੇ ਲੋਕ ਸੁਣਨ ਤੁਹਾਡੀਆਂ ਕਰਤੂਤਾਂ ਵੀ ਇਹ ਪੰਜਾਬ ਦੇ ਵਾਰਸ ਨੇ, ਵੀ ਇਹ ਸਿੱਖਾਂ ਦੇ ਵਾਰਸ ਨੇ, ਪੂਰੀ ਦੁਨੀਆ ਨੂੰ ਪਤਾ ਲੱਗੇ। ਅੱਛਾ, ਜਿਹੜੀ ਮੈਂ ਗੱਲ ਕਹੀ ਹੈ ਨਾ ਵੀ ਖਾਲਿਸਤਾਨ ਦੀ ਗੱਲ ਇਕੱਠਿਆਂ ਤੋਂ ਬਹਾ ਕੇ ਪੁੱਛਿਓ ਇਹਨਾਂ ਤੋਂ। ਹਾਲੇ ਇਹਨਾਂ ਦਾ ਇੱਕ ਆਕਾ ਰਹਿ ਗਿਆ ਵਿੱਚ, ਉਹਦੀ ਗੱਲ ਮੈਂ ਲਾਸਟ ਕਹਿਣ ਲੱਗਾ, ਜਿਹੜਾ ਪੰਨੂ ਕਤੀੜ ਅਮਰੀਕਾ ਬੈਠਾ, ਉਹ ਪਤਾ ਕਹਿੰਦਾ ਅਸੀਂ ਮੋਦੀ ਸਾਹਿਬ ਨੂੰ ਉਡਾ ਦਿਆਂਗੇ ਬੰਬ ਨਾਲ, ਭਗਵੰਤ ਮਾਨ ਨੂੰ ਉਡਾ ਦਿਆਂਗੇ ਬੰਬ ਨਾਲ। ਹੁਣ ਆਹ ਜਿਹੜੇ ਤੇਰੇ ਪਿਓ ਕਹਿੰਦੇ ਖਾਲਿਸਤਾਨ ਚਾਹੀਦਾ ਨੇ, ਇਹਨਾਂ ਨੂੰ ਉਡਾ ਕੇ ਦਿਖਾ, ਇਹਨਾਂ ਲਈ ਬਿਆਨ ਦੇ ਕੇ ਦਿਖਾ। ਸਿਮਰਨਜੀਤ ਮਾਨ ਕਹਵੇ ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਚੋਣ ਲੜਦੇ। ਅੱਛਾ, ਇੱਕ ਹੋਰ ਐਡ ਕਰ ਦੇਣਾ, ਗੱਲਾਂ ਚੇਤੇ ਆ ਜਾਣ, ਕੀ ਕਰੀਏ, ਗੱਲਾਂ ਹੈ ਹੀ ਇੰਨੀਆਂ, ਮੌਕੇ ਤੇ ਚੇਤੇ ਉਹਦੀ ਆ ਜਾਂਦੀਆਂ। ਜੇ ਇਹਨਾਂ ਨੂੰ ਇੰਨਾ ਹੀ ਮਾਣ ਸੀ ਆਪਣੇ ਆਪ ਤੇ, ਫਖਰ ਸੀ, ਕੌਨਫੀਡੈਂਸ ਸੀ ਇਹਨਾਂ ਕੋਲੇ ਇੰਨਾ ਵੀ ਅਸੀਂ ਪੰਥ ਵੱਲੋਂ ਚੋਣ ਲੜਦੇ ਹਾਂ, ਜਿੱਤ ਜਾਂਗੇ। ਸਰਬਜੀਤ ਦੇ ਘਰ ਵਾਲੀ ਕਹਿੰਦੀ ਸੀ ਨਾ, ਮੈਂ ਵੀ ਐਮਐਲਏ ਬਣਨਾ, ਉਹਨੂੰ ਖੜਾ ਕਰਕੇ ਦਿਖਾਉਂਦੇ। ਸਿਮਰਨਜੀਤ ਮਾਨ ਦੇ ਮੁੰਡੇ ਨੂੰ ਕਹਿੰਦੇ, ਅੰਮ੍ਰਿਤਪਾਲ ਦਾ ਭਾਪਾ ਲੜਦਾ ਜਾਂ ਉਹਦੀ ਮਾਂ ਲੜਦੀ, ਜਾਂ ਫਿਰ ਨਸ਼ੇੜੀ ਅੰਮ੍ਰਿਤਪਾਲ ਦੇ ਭਰਾ ਨੂੰ ਲੜਾ ਦਿੰਦੇ, ਸਵਾਦ ਤਾਂ ਫੇਰ ਆਉਂਦਾ ਨਾ। ਜਾਣੀ ਕਿ ਆਹ ਕਰਤੂਤਾਂ ਨੇ ਨਾ ਲੋਕਾਂ ਦੀਆਂ, ਬਸ ਪੰਥ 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 ਪੰਥ, ਭੁੱਕੀ ਦੇ ਚਾਰ ਚਮਚੇ ਵੱਧ ਖਾਧੇ ਹੁੰਦੇ ਆ, ਫਿਰ ਅੱਗੇ ਲੰਘ ਜਾਂਦੇ ਆ, ਪਤਾ ਨਹੀਂ ਕੀ ਕੁਛ ਬੋਲੀ ਜਾਣ। ਬੇਨਤੀ ਹੈ ਜੀ, ਜਿਹੜੇ ਅਸਲੀ ਪੰਥਕ ਲੋਕ ਨੇ, ਉਹ ਪੰਥਕ ਉਹ ਨੇ ਜੀ ਜਿਹਨੂੰ ਕਹਿੰਦੇ ਆ ਮੰਨੈ ਮਾਰਗ ਠਾਕ ਨਾ ਪਾਏ। ਠੀਕ ਹੈ, ਉਹਨਾਂ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਪਾ ਸਕਦਾ ਜਿਹੜੇ ਸੱਚ ਦੇ ਪੰਧੀ ਹੁੰਦੇ ਆ, ਮਤਲਬ ਜਿਹੜੇ ਸਿਧਾਂਤ ਨੂੰ, ਸੱਚ ਨੂੰ ਮੰਨਣ ਵਾਲੇ ਹੁੰਦੇ ਆ। ਉਹਨਾਂ ਨੂੰ ਕੋਈ ਜੇਲ੍ਹ ਵਿੱਚ ਫੜ ਕੇ ਅੰਦਰ ਨਹੀਂ ਦਿੰਦਾ ਜੀ। ਉਹਨਾਂ ਨੇ ਗਰਾਊਂਡ ਲੈਵਲ ਤੇ ਲੋਕਾਂ ਦੇ ਭਲੇ ਦੀ ਗੱਲ ਕਰਨੀ ਹੁੰਦੀ ਹੈ। ਜਿਹੜੇ ਇਹ ਲੋਕ ਨੇ, ਇਹਨਾਂ ਨੇ ਗੁੰਡਾਗਰਦੀ ਕਰਕੇ, ਬੰਦੇ ਬੁੰਦੇ ਮਾਰ ਕੇ ਆਪਣੇ ਆਪ ਨੂੰ ਪੰਥਕ ਘੋਸ਼ਿਤ ਕਰਨਾ ਹੁੰਦਾ ਹੈ। ਬਸ ਫੇਰ ਟਿਕਟ ਲੈ ਕੇ ਇਲੈਕਸ਼ਨ ਲੜਨੀ ਹੁੰਦੀ ਹੈ। ਤੂੰ ਕੌਣ ਤੇ ਮੈਂ ਕੌਣ, ਆਪਣਾ ਉੱਲੂ ਸਿੱਧਾ ਕਰਨਾ ਹੁੰਦਾ। ਇਹ ਹਰਾਮਖੋਰ ਨੇ ਸਿਰੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।